ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਪੈਂਦਾ ਮੋਗਾ, ਤਹਿਸੀਲ ਪੈਂਦੀ ਆ ਮੋਗਾ ਹੀ। ਚੜੈਕ ਤੋਂ ਜਦੋਂ ਘੋਲੀਏ ਨੂੰ ਜਾਂਦੇ ਆ, ਸੰਨ 'ਚ ਨਹਿਰਾਂ ਆਉਂਦੀਆਂ, ਚੜੈਕ ਵਾਲੀਆਂ ਨਹਿਰਾਂ ਤੇ ਵੀਰ ਦਾ ਘਰ ਆ। ਨੌਜਵਾਨ ਮੁੰਡਾ ਵਪਾਰ ਦਾ ਕੰਮ ਕਰਦਾ। 6 ਮਹੀਨੇ ਹੋ ਗਏ ਵਪਾਰ ਦਾ ਕੰਮ ਕਰਦੇ ਨੂੰ, ਸਿਆਲ ਆ ਗਏ, ਗਰਮੀਆਂ 'ਚ ਵਪਾਰ ਦਾ ਕੰਮ ਵੀਰ ਨੇ ਸਟਾਰਟ ਕੀਤਾ ਸੀ। ਨਵਾਂ ਨਵਾਂ ਜਿਹਾ ਵਪਾਰ ਦਾ ਕੰਮ ਕੀਤਾ ਵਾ। ਨਗ ਸੋਹਣੇ ਲਿਆਉਂਦਾ, ਸਾਫ ਸੁਥਰੇ ਲਿਆਉਂਦਾ ਤੇ ਲਿਆਉਂਦਾ ਬਹੁਤ ਗਿਣਤੀ 'ਚ 5, 6, 7 ਵਹਿੜਾਂ ਇਹਦੇ ਕੋਲੇ ਹੁੰਦੀਆਂ, ਜਦੋਂ ਮਰਜ਼ੀ ਆ ਜਾਓ। ਨਫਾ ਇਹਦਾ ਜਮਾਂ ਜਾਇਜ਼ ਹੁੰਦਾ। ਤੁਹਾਨੂੰ ਵੀ ਪਤਾ, ਜਿਹੜਾ ਕੋਈ ਭੈਣ ਭਰਾ ਜ਼ਿਆਦੇ ਨਫਾ ਮੰਗਦਾ, 30,000 ਵਾਲੀ ਗਾਂ ਹੋਵੇ ਤੇ 45,000 ਦੀ ਵੇਚਣ ਨੂੰ ਫਿਰੇ, ਤੁਹਾਨੂੰ ਪਤਾ ਇੱਕ ਅੱਧੀ ਗਾਂ ਮਸਾਂ ਹੀ ਵਿਕਦੀ ਆ ਤੇ ਇੰਨੀਆਂ ਗਾਵਾਂ 'ਚ 15-15 ਹਜ਼ਾਰ ਨਫਾ ਕੋਈ ਨਹੀਂ ਦਿੰਦਾ। ਕੋਈ ਇੱਕ ਅੱਧਾ ਤਾਂ ਭੈਣ ਭਰਾ ਨਹੀਂ ਪਤਾ ਹੁੰਦਾ ਦੇ ਜਾਂਦਾ, ਤੇ ਇੰਨੀਆਂ ਗਾਵਾਂ 'ਚ ਇੰਨਾ ਨਫਾ ਮਿਲਦਾ ਨਹੀਂ, ਪਰ ਵੀਰ ਦਾ ਨਫਾ ਹੀ ਜਾਇਜ਼ ਹੁੰਦਾ, ਤਾਂ ਹੀ ਡੇਲੀ 5-4 ਵਹਿੜਾਂ ਸੇਲ ਕਰਦਾ ਤੇ ਮੁੱਲ ਜਾਇਜ਼ ਹੁੰਦੇ ਕਰਕੇ ਤਾਂ ਹੀ ਡੇਲੀ ਇੰਨੀਆਂ ਵਹਿੜਾਂ ਵਿਕਦੀਆਂ। ਨਹੀਂ ਤਾਂ ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਇੱਕ ਅੱਧੀ ਵਹਿੜ ਵੇਚਣੀ ਔਖੀ ਹੋ ਜਾਂਦੀ ਆ, ਜਿਹੜਾ ਭੈਣ ਭਰਾ ਨਫਾ ਬਾਹਲਾ ਭਾਲਦਾ। ਤੇ ਇਹਦਾ ਫੇਰ 5-6 ਵਹਿੜਾਂ ਡੇਲੀ ਲਿਆਉਂਦਾ। ਇਨਫੋਰਮੇਸ਼ਨ ਲੈ ਦਿੰਦਾ ਜਮਾਂ ਜਾਇਜ਼ ਭਾਅ ਦੀਆਂ, ਤਿੰਨ ਜਰਸੀਆਂ, ਇੱਕ ਡੱਬੀ, ਇੱਕ ਇੱਧਰ ਫੁੱਲ ਵੱਡੇ ਕੱਦ ਵਾਲੀ ਤਾਜੀ ਸੂਈ ਸਵਾਈ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਦੱਸ ਦਈਏ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ 8198855080 ਆ ਬਾਈ।
ਇਹ ਤੋਂ ਹੀ ਕਰ ਸ਼ੁਰੂ।
ਇਹ ਬਾਈ ਰੀਜਨਲ ਦੂਜੇ ਸੂਏ ਆ, ਸੁਬਾ 2:30 ਦਾ ਟਾਈਮ ਸੀ ਜਦੋਂ ਸੂਈ ਆ। ਮਗਰ ਵੱਛਾ ਬਾਈ। ਜਦੋਂ ਲਈ ਆ ਬਾਈ, ਉਹਨੇ ਪਿਛਲੇ ਸੂਏ ਦਾ ਦੁੱਧ ਦੱਸਿਆ ਵੀ ਇਹਦਾ 19 ਕਿਲੋ ਦੁੱਧ ਚੋਇਆ।
ਠੀਕ ਹੈ।
ਇਹਦਾ ਜੇਰ ਪੈਣ ਤੋਂ ਪਹਿਲਾਂ 5, 4:30 ਦਾ ਟਾਈਮ ਹੋਊਗਾ, 4.5 ਕਿਲੋ ਵਾਂਗੂ ਬੋਲਾ ਬਾਈ ਮੈਂ ਕੱਢਿਆ।
5, 4:30 ਵਜੇ ਸੁਬਾਹ?
ਹਾਂਜੀ ਬਾਈ, ਸੁਬਾਹ ਦੇ ਟਾਈਮ। ਜਿੱਦੇ ਆਪਾਂ ਨਹੀਂ ਕੱਢਿਆ ਹੁੰਦਾ, ਉਹਦੇ ਆਪਾਂ ਵੀਡੀਓ 'ਚ ਐ ਵੀ ਕਹਿ ਦਿੰਦੇ ਹੁੰਦੇ ਆ ਬਾਈ ਹਜੇ ਹੱਥ ਨਹੀਂ ਲਾਇਆ। ਜੇ ਦੁੱਧ ਕੱਢਿਆ ਤਾਂ ਆਪਾਂ ਤਾਂ ਕਿਹਾ ਅੱਜ। ਐ ਨਹੀਂ ਲੋਕਾਂ ਵਾਂਗੂ ਮੈਂ ਊਂ ਹਰੇਕ ਵੀਡੀਓ 'ਚ ਕਹਿ ਦਿੰਦਾ ਮੈਂ ਬਾਈ ਕੱਢਿਆ ਵਾ।
ਸਹੀ ਹੈ।
ਹਾਂ।
ਕਿੰਨਾ ਦੁੱਧ ਦੱਸਿਆ?
ਦੁੱਧ 19 ਕਿਲੋ ਦੱਸਿਆ ਬਾਈ ਉਹਨਾਂ ਨੇ।
ਕੱਢੀਏ ਬਾਹਰੋਂ। ਦੋਸਤੋ, ਇਹ ਗੱਲੋਂ ਇਹ ਮੁੰਡੇ ਦੀ ਸਿਫਤ ਹੈ। ਤੁਸੀਂ ਜਿਹੜੇ ਭੈਣ ਭਰਾ ਡੇਲੀ ਵੀਡੀਓ ਵੇਂਹਦੇ ਆ, ਉਹਨਾਂ ਨੂੰ ਪਤਾ ਹੀ ਆ, ਕਿਸੇ ਵੀਡੀਓ 'ਚ ਤਾਂ ਇਹਨੇ ਕਿਹਾ ਹੁੰਦਾ ਕਿ ਇੰਨਾ ਬੌਲਾ ਕੱਢਿਆ ਤੇ ਕਿਸੇ ਵੀਡੀਓ 'ਚ ਕਹਿੰਦਾ ਹੁੰਦਾ ਬਾਈ ਆਪਣਾ ਹਜੇ ਥਣਾਂ ਨੂੰ ਹੱਥ ਵੀ ਨਹੀਂ ਲਾਇਆ, ਕਿਉਂਕਿ ਵਹਿੜ ਸੂਈ ਨੂੰ ਸਾਰਾ ਹੋਇਆ ਹੀ ਹਜੇ ਅੱਧਾ ਘੰਟਾ ਜਾਂ 20 ਮਿੰਟ ਆ, ਆਪਾਂ ਕੋਈ ਪਾਈਆ ਵੀ ਬੌਲਾ ਚੋਇਆ ਨਹੀਂ, ਹਜੇ ਤਾਂ ਧਾਰਾਂ ਮਾਰ ਕੇ ਵੇਖਣੀਆਂ। ਤੇ ਜਿਹੜੀ ਨੂੰ ਸੂਈ ਨੂੰ ਵੱਧ ਟਾਈਮ ਹੋ ਗਿਆ ਹੁੰਦਾ, ਜਿਵੇਂ ਇਹ ਰਾਤ ਦੀ ਸੂਈ ਆ, ਇਹਦੇ ਥੱਲੋਂ ਸਵੇਰ 4:30, 5 ਵਜੇ 4, 4.5 ਕਿਲੋ ਬੌਲਾ ਬਾਈ ਕਹਿੰਦਾ ਕੱਢਿਆ। ਫੁੱਲ ਵੱਡੀ ਵਹਿੜ ਹੈ, ਅਮਰੀਕਣਾ ਜਿੱਡਾ ਕੱਦ ਹੈ, ਮੋਟੇ ਮੋਟੇ ਥਣ ਹੈ, 19 ਕਿਲੋ ਦੁੱਧ ਬਾਈ ਕਹਿੰਦਾ ਪਹਿਲੇ ਸੂਏ ਨੇ ਦਿੱਤਾ, ਦੂਆ ਸੂਆ, ਰਾਤ ਦੀ ਸੂਈ ਆ।
ਰਾਤ ਦੀ ਮੰਨ ਲਓ ਜਾਂ ਸਵੇਰ ਦੀ ਮੰਨ ਲਓ, ਕਿਉਂਕਿ 12 ਵਜੇ AM PM change ਹੋ ਜਾਂਦਾ, ਉਹ ਹਿਸਾਬ ਨਾਲ ਤਾਂ ਸਵੇਰ ਦੀ ਸੂਈ ਆ, ਅੰਮ੍ਰਿਤ ਵੇਲੇ ਦੀ ਸੂਈ ਵੀ ਆ।
ਬਾਈ ਚਵਾਈ ਵੈੜ ਨੂੰ ਲੱਗੀ ਆ, ਗੰਨੇ ਵਰਗੀ ਧਾਰ ਆ।
ਠੀਕ ਹੈ।
ਆਪਾਂ ਧਾਰਾਂ ਮਾਰ ਕੇ ਵਿਖਾ ਦਿੰਦੇ ਆ।
ਬਾਈ ਕਹਿੰਦਾ ਚਵਾਈ ਬਾਹਲੀ ਜ਼ਿਆਦਾ ਚੰਗੀ ਆ, ਧਾਰਾਂ ਮਾਰ ਕੇ ਵਿਖਾ ਦਿੰਨੇ ਆ। ਵੇਖੋ ਚਵਾਈ,
ਮੋਟਰ ਹੀ ਚੱਲਦੀ ਆ ਬਾਈ,
ਖੜਕੇ ਤੋਂ ਹੀ ਤੁਹਾਨੂੰ ਅੰਦਾਜ਼ਾ ਲੱਗ ਗਿਆ ਨਾ, ਪੂਰੀ ਮੋਟੀ ਧਾਰ ਹੈ, ਕੋਈ ਭੂਰ ਨਹੀਂ, ਛਿੱਟਾ ਨਹੀਂ। 19 ਕਿਲੋ ਦੁੱਧ ਦਿੱਤਾ, 19-20 ਮੰਨ ਕੇ ਸੌਦਾ ਕਰ ਲਿਓ। ਰੇਲ ਗੱਡੀ ਦੇ ਡੱਬੇ ਜਿੱਡੀ ਵਹਿੜ ਆ ਤੇ ਮੱਝਾਂ ਵਰਗਾ ਦੁੱਧ ਆਊ, ਫੈਟ ਫੂਟ ਵਧੀਆ ਆਊ। ਕਿੰਨੇ ਦੀ ਬਾਈ ਜਾਇਜ਼ ਆ ਭਾ?
ਬਾਈ ਮੁੱਲ ਕਰਾਉਣਾ ਤਾਂ 65,000 ਆ, ਮਾਣ ਤਾਣ ਕਰੂੰਗਾ 61,000 ਚੋਂ, ਲੈਣਾ ਵੈੜ ਦਾ 59,000 ਰੁਪਿਆ।
ਲਓ ਜੀ, ਆਹ ਗੱਲੋਂ ਵੀ ਇਹ ਵੀ ਮੁੰਡੇ ਦਾ ਕੰਮ ਚੰਗਾ, ਨਹੀਂ ਭਕਾਈ ਭਕੂਈ ਨਹੀਂ ਕਰਨੀ ਪੈਂਦੀ। ਮੁੱਲ ਕਰਨਾ ਤਾਂ 65,000 ਹੈ, ਭਕਾਈ ਕਰਾਉਣੀ ਆ ਤਾਂ 61,000 ਆ, ਤੇ ਜੇ ਨਹੀਂ ਭਕਾਈ ਕਰਨੀ ਤਾਂ 59,000 ਚੋਂ ਛੋਟ ਬਾਈ ਕਹਿੰਦਾ ਕਰ ਦੂੰਗਾ।
ਹਾਂਜੀ
ਵਧੀਆ ਗੱਲ ਆ, ਜਿੰਨੇ ਲੈਣੇ ਓਨੇ ਦੱਸਦਾ। ਜੇ ਕਈ ਤਾਂ 65,000 ਮੁੱਲ ਕਰਕੇ ਅੱਧਾ ਘੰਟਾ ਸੌਦਾ ਕਰਨ ਤੇ ਭਕਾਈ ਹੁੰਦੀ ਆ, ਪਰ ਬਾਈ ਨੇ ਸਾਰੀਆਂ ਰਾਹ ਦੇ ਤੇ ਆ। ਮੁੱਲ 65 ਆ, 61,000 ਦੀ ਦੇਊਂਗਾ ਜੇ ਵਿੱਚੋਂ ਘਟਾਉਣੇ ਆ, ਜੇ ਨਹੀਂ ਘਟਾਉਣੇ ਤਾਂ 59,000 ਚੋਂ ਛੋੜ ਕਰ ਦੂੰਗਾ। 20 ਕਿਲੋ ਦੁੱਧ ਪਿਆ ਜੀ। 2 ਨੰਬਰ ਜਰਸੀ।
ਬਾਈ, ਰੀਜਨਲ ਦੂਜੇ ਸੂਏ ਵੈੜ ਸੂੰਦੀ ਆ ਤੇ ਰੀਜਨਲ ਹੀ ਪੰਜਾਬ ਵਾਲੀਆਂ।
ਹਾਂ, ਠੀਕ ਹੈ।
ਜਰਸੀਆਂ ਤਿੰਨ ਆ, ਤਿੰਨੇ ਰੀਜਨਲ ਪੰਜਾਬ ਵਾਲੀਆਂ ਬਾਈ।
ਤੂੰ ਤਾਂ ਲਿਆਉਂਦਾ ਹੀ ਨਹੀਂ ਆ।
ਹਾਂ, ਆਪਾਂ ਨਾ ਹਿਮਾਚਲ ਹੀ ਲਈ ਆ ਕਦੇ, ਨਾ ਬਾਈ ਲੈਣੀ।
ਸਹੀ ਆ।
ਜਿਹਤੋਂ ਲਈ ਆ ਉਹ ਕਹਿੰਦਾ ਵੀ ਪਲੂਨ ਦਾ ਇਹਦਾ 18 ਕਿਲੋ ਦੁੱਧ ਚੋਇਆ ਵਾ। ਜਿਹੜੇ ਹਿਸਾਬ ਨਾਲ ਥਣਾਂ ਭਾਂਡਾ ਬਾਈ 18 ਦਿੱਤਾ ਵੀ ਹੋਊ, ਬਾਕੀ ਭੈਣ ਭਰਾ ਦੀ ਸਮਝ ਸਿਆਣਾ ਵਾ 2 ਜਾਂ 3 ਦਿਨ ਬਾਈ।
ਸਮਾਂ ਲਓ ਜੀ, 18 ਕਿਲੋ ਦੁੱਧ ਬਾਈ ਕਹਿੰਦਾ ਜਰਸੀ ਨੇ ਦਿੱਤਾ ਪਹਿਲਾਂ ਨੇ, ਦੂਜਾ ਸੂਆ, ਸੂਣ ਨੂੰ ਤਿਆਰ ਹੈ। ਦੋਵਾਂ ਦਿਨਾਂ ਨੂੰ ਸੂਪੇ, ਤਿੰਨਾਂ ਨੂੰ ਸੂਪੇ ਜਾਂ ਕੱਲ ਨੂੰ ਸੂਪੇ, ਉਹ ਤੁਹਾਨੂੰ ਵੀ ਪਤਾ, ਪਸ਼ੂ ਦਾ ਪਤਾ ਨਹੀਂ ਹੁੰਦਾ। ਰਾਤ ਨੂੰ ਆਪਾਂ ਵੇਹਨੇ ਆ ਕਿ ਪਸ਼ੂ ਵਧੀਆ ਹਜੇ ਨਹੀਂ ਸੂੰਦਾ, ਅੱਧੀ ਰਾਤ ਨੂੰ ਜਾਂ ਸੁਬਾਹ ਬੱਚਾ ਮੂਹਰੇ ਫਿਰਦਾ ਹੁੰਦਾ, ਕਿਉਂਕਿ ਜਾਨਵਰ ਦਾ ਕੋਈ ਪਤਾ ਨਹੀਂ। ਜਿੰਨੀ ਕੁ ਵਲ ਢਿੱਲ ਵੇਖ ਰਹੇ ਆ, ਇੰਨੀ ਕੁ ਵਲ ਢਿੱਲ ਤਾਂ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਚੰਗੇ ਕੱਦ ਕਾਠ ਵਾਲੀ ਜਰਸੀ ਆ, ਗੁਲਾਬੀ ਥਣ ਆ, ਮੋਟਾ ਮੋਟਾ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਬਾਕੀ ਜਰਸੀਆਂ ਦਾ ਦੁੱਧ ਮੱਝਾਂ ਵਰਗਾ ਹੁੰਦਾ, ਫੈਟ ਚੰਗੀ ਆਉਂਦੀ ਆ। ਮੱਝ ਤਾਂ ਦਰਮਿਆਨੀ ਮੱਝ ਲੱਖ ਦੀ ਆਉਂਦੀ ਆ, ਤੇ ਚੰਗੀ ਸੁਨੱਖੀ ਝੋਟੀ ਜਾਂ ਚੰਗੇ ਦੁੱਧ ਵਾਲੀ ਮੱਝ ਲੈਣੀ ਆ ਫਿਰ ਤਾਂ ਲੱਖੋਂ ਬਾਹਰ ਦੀਆਂ ਗੱਲਾਂ। ਤੇ ਜਿਵੇਂ ਹੁਣ 18 ਕਿਲੋ ਦੁੱਧ ਵਾਲੀ ਮੱਝ ਲੈਣੀ, ਪਹਿਲੀ ਗੱਲ ਤਾਂ ਛੇਤੀ ਮਿਲਦੀ ਨਹੀਂ, ਜੇ ਮਿਲ ਵੀ ਗਈ ਤਾਂ 1.5 ਲੱਖ ਤੋਂ ਤਾਂਹ ਦੀਆਂ ਗੱਲਾਂ, ਉਦੋਂ ਘੱਟ ਤਾਂ ਕੋਈ ਵਿਖਾਉਂਦਾ ਹੀ ਨਹੀਂ ਇੰਨੇ ਦੁੱਧ ਵਾਲੀ ਮੱਝ, ਤੇ ਇਹਦਾ ਭਾਅ ਕੁਛ ਵੀ ਨਹੀਂ ਹੋਣਾ। ਤੇ 18 ਕਿਲੋ ਦੁੱਧ ਵਾਲੀ ਮੱਝ ਦੇ ਮੁਕਾਬਲੇ, ਭਾਅ ਮੁੱਲ ਦੇ ਮੁਕਾਬਲੇ ਇਹ ਤਿੰਨ ਆ ਜਾਣੀਆਂ। ਤੇ ਨਾਲੇ ਗਾਂ ਮੱਝ ਨਾਲ ਦੁੱਧ ਵੀ ਲੰਮਾ ਟਾਈਮ ਵੱਧ ਪਿਆ ਆਂਦੀ ਆ। ਇਹਦਾ ਭਾਵੇਂ ਨਾਮ ਵੀ ਗੱਭਣ ਹੋਵੇ, 2-2 ਸਾਲ ਦੁੱਧ ਦੇਈ ਜਾਂਦੀਆਂ ਤੇ ਮੱਝ ਇੰਨਾ ਚਿਰ ਦੁੱਧ ਕਿੱਥੇ ਦਿੰਦੀ ਆ। ਫੁੱਟ ਵਾਂਗੂ ਚੌੜਾ ਲੇਵਾ ਸਟਾਰਟ ਹੁੰਦਾ ਉੱਪਰੋਂ।
ਬਾਈ ਢਿੱਲਾਂ ਵੇਖ
ਹਾਂ, ਆਹ ਵਲ ਢਿੱਲਾਂ ਕੱਢ ਕੇ ਸੂਣਾ ਨੇ। ਕਿੰਨੇ ਦੀ ਜਾਇਜ਼ ਭਾ?
ਮੁੱਲ ਇਹਦਾ ਵੀ ਬਾਈ 65 ਕਰਾ ਲੇ ਕੋਈ। ਇਹਦੀ ਹਾਂ ਨਾ ਜਮਾ 61,000 ਦੀ।
ਮੁੱਲ ਇਹਦਾ ਵੀ 65 ਕਰਾ ਲਓ, ਬਾਈ ਕਹਿੰਦਾ ਹਾਂ ਨਾ 61,000 ਦੀ, ਉਹਦੇ ਚੋਂ ਛੋਟ ਕਰ ਦੂੰਗਾ। 18 ਕਿਲੋ ਦੁੱਧ ਪਿਆ ਜੂ, ਜਰਸੀ ਬਰੀਡ, ਕੱਦ ਕਾਠ ਵਾਲੀ, ਚੰਗੇ ਦੁੱਧ ਵਾਲੀ। 3 ਨੰਬਰ।
ਇਹ ਵੀ ਬਾਈ ਦੂਜੇ ਸੂਏ ਆ ਵੈੜ। ਜਿਹਤੋਂ ਲਈ ਆ ਉਹ ਕਹਿੰਦੇ ਵੀ 17 18 ਕਿਲੋ ਦੁੱਧ ਇਹਦਾ ਚੋਇਆ ਬਾਈ।
ਠੀਕ ਹੈ।
ਦਿਨ ਲੈਂਦੀ ਆ ਹਜੇ ਬਾਈ ਹਿੰਮਤ ਦੇ 3 ਲੈ ਜੇ, 4 ਲੈ ਜੇ ਜਾਂ 5 ਹੱਦ। ਠੀਕ ਆ, ਪੰਜਾਂ ਚਾਰਾਂ ਦਿਨਾਂ ਦੀ ਸੂਣ ਵਾਲੀ ਆ। ਥਣਾਂ ਥੁਣਾ ਦੀ ਭਾਰ ਪਿੱਛੇ ਦੀ ਆਪਣੀ ਸਾਰਿਆਂ ਦੀ ਫੁੱਲ ਗਾਰੰਟੀ।
ਦੁੱਧ
ਦੁੱਧ 17 18 ਬਾਈ ਅਗਲੇ ਨੇ ਦੱਸਿਆ।
ਬਾਈ ਸਾਰਿਆਂ ਵਹਿੜਾਂ ਦੀ ਥਣਾਂ ਦੀ ਗਾਰੰਟੀ ਹੋਊ, ਕੋਈ ਭੂਰ ਛਿੱਟਾ ਨਿਕਲ ਜੇ, ਗੰਢ ਮਰੋੜੀ ਨਿਕਲ ਜੇ, ਉਹਦੀ ਬਾਈ ਕਹਿੰਦਾ ਗਾਰੰਟੀ ਹੋਊ ਆਪਣੀ। ਤੁਹਾਡੇ ਘਰੇ ਜਾਂਦੀ ਗਾਂ ਭਾਰ ਕੱਢ ਜੇ, ਅਗਲਾ ਵੀਡੀਓ ਭੇਜ ਦੇ WhatsApp ਤੇ ਕਿ ਬਾਈ ਯਾਰ ਆਹ ਵੇਖੋ ਗਾਂ ਤਾਂ ਅੱਜ ਆਈ ਆ, ਆਹ ਰਾਤ ਨੂੰ ਭਾਰ ਕੱਢੀ ਬੈਠੀ ਆ, ਤੇ ਉਹਨੇ ਪੈਰੀ ਗਾਂ ਬਾਈ ਕਹਿੰਦਾ ਵਾਪਸ ਆਊਗੀ ਮੇਰੇ ਘਰੇ ਤੇ ਤੁਹਾਡੇ ਪੈਸੇ ਜਿੰਨੇ ਦਾ ਸੌਦਾ ਆਇਆ ਹੋਊ, ਆਨਲਾਈਨ ਗੂਗਲ ਪੇ ਕਰਾਉਣੇ ਗੂਗਲ ਪੇ ਕਰਾ ਲਓ, ਤੇ ਜੇ ਨਗਦ ਦੇ ਕੇ ਗਏ ਹੋਵੋਗੇ ਤਾਂ ਨਗਦ ਲੈ ਜਾਓ, ਫੁੱਲ ਗਾਰੰਟੀ ਉਹਦੀ। 17-18 ਕਿਲੋ ਦੁੱਧ ਦਿੱਤਾ ਪਲੂਣ ਵੱਛੀ ਨੇ, ਦੂਆ ਸੂਆ, 3 ਦਿਨਾਂ ਨੂੰ ਸੂਪੇ, 4 ਦਿਨਾਂ ਨੂੰ ਸੂਪੇ, ਸੀਲ ਫੁੱਲ ਹੈ, ਵਲ ਢਿੱਲਾਂ ਬਹੁਤ ਪਈਆਂ, ਗੱਠ ਵਾਂਗੂ ਲੇਵਾ ਪਿੱਛੇ ਨੂੰ ਵੱਧ ਹੈ, ਸਾਰੀ ਵਲ ਢਿੱਲ ਕੱਢ ਕੇ ਸੂ, ਮੋਟਾ ਮੋਟਾ ਥਾਣ ਹੈ। 17-18 ਹੀ ਮੰਨ ਕੇ ਸੌਦਾ ਕਰ ਲਓ, ਇੰਨਾ ਖੁੱਲਾ ਪਿਆ ਜੂ। ਸੋਹਣੀ ਵੈੜ, ਨਵਾਂ ਹਾਣ, ਦੂਆ ਸੂਆ। ਨਾੜਾਂ ਨੂੜਾਂ ਵੇਖੋ ਲੇਵੇ ਦੇ ਬਹੁਤ ਆ, ਲੇਵਾ ਬਰੀਕ ਬਰੀਕ ਵੇਨਜ ਨਾਲ ਭਰਿਆ ਪਿਆ। ਹਾਂ ਵੀ ਕੱਦੂਆ ਕਿਵੇਂ ਆ? ਇਹ ਹੈ ਜੀ ਛੋਟਾ ਵਪਾਰੀ ਲਾਲੀ, ਇਹ ਨਿੱਕਾ ਬੱਚਾ ਲਾਲੀ ਦਾ। 17-18 ਕਿਲੋ ਮੰਨ ਕੇ ਕੋਈ ਵੀ ਸੌਦਾ ਕਰ ਲਿਓ, ਇੰਨਾ ਦਿੱਤਾ ਇੰਨਾ ਹੀ ਮੰਨ ਕੇ ਸੌਦਾ ਕਰ ਲਿਓ। ਬਾਕੀ ਸਿਆਲ ਆ, ਕੋਈ ਫੀਡ ਵਧੀਆ ਪਾਲੂ, ਹੋ ਸਕਦਾ ਕਿਲੋ 2 ਕਿਲੋ ਵੱਧ ਪਿਆ ਜੇ। ਕਿੰਨੇ ਦੀ ਲਾਲੀ?
ਮੁੱਲ 62 ਜਾਂ 63 ਕਰਾ ਲੇ ਕੋਈ ਵੀ, 58.5 ਹਜ਼ਾਰ ਦੀ ਵੈੜ।
ਮੁੱਲ 62 63 ਜਿੰਨਾ ਮਰਜ਼ੀ ਕਰਾ ਲਓ, 58,500 ਦੀ ਵੱਛੀ ਦੇ ਦੇਣੀ ਆ। ਦੂਆ ਸੂਆ, ਇੱਕ ਤਾਂ ਹੁੰਦਾ ਗਾਂ ਬੁੱਢੀ ਹੋਵੇ ਹਰੇਕ ਹੀ ਦੂਜਾ ਸੂਆ ਕਹਿੰਦਾ, ਸਹੀ ਦੂਜਾ ਸੂਆ ਹੋਊ, ਹੋ ਸਕਦਾ ਕੰਨੀਆਂ ਖੜੀਆਂ ਹੋਣ, ਗਿੱਠ ਵਾਂਗੂ ਲੇਵਾ ਪਿੱਛੇ ਨੂੰ ਵੱਧ ਹੈ, ਲੈਟ ਕੇ ਸੂ ਜਿੱਦਣ ਵੱਛੀ ਤਿਆਰ ਹੋ ਗਈ। 58,500 ਦੀ ਛੋੜ ਛੱਪਾ ਹੋ ਜੂ। ਅੱਗੇ ਆਇਆ 4 ਨੰਬਰ ਜਰਸੀ ਤੇ।
ਇਹ ਬਾਈ ਜਿਹਤੋਂ ਲਈ ਆ ਉਹਨਾਂ ਨੇ ਸੂਆ ਦੂਜਾ ਕਿਹਾ, ਕੋਈ ਭੈਣ ਭਰਾ ਦੂਜਾ ਮੰਨ ਲੇ, ਤੀਜਾ ਮੰਨ ਲੇ।
ਨਾਲੇ ਯਾਰ ਇੱਕ ਸੂਏ ਨਾਲ ਕਿਹੜਾ ਬੁੱਢੀ ਹੋ ਜਾਂਦੀ ਆ।
ਹਾਂਜੀ ਬਾਈ, ਪਰ ਜਿਹਤੋਂ ਲਈ ਆ ਬਾਈ ਤੂੰ ਯਕੀਨ ਮੰਨੀ ਐਡੇ ਐਡੇ ਟੋਏ ਸੀ ਜਿੱਥੋਂ ਖੋਲੀ ਆ।
ਅੱਛਾ,
ਸੇਵਾ ਜਮਾਂ ਹੀ ਹੈ ਨਹੀਂ ਸੀ ਬੰਦਿਆਂ ਦੀ। ਚੱਲ ਭਾਣ ਆਈ, ਆਪਾਂ ਵੀ ਅੱਜ ਭਾਣਾ ਦਵਾਂਗੇ। ਜਿਹਤੋਂ ਲਈ ਆ ਉਹ ਕਹਿੰਦੇ ਵੀ ਦੁੱਧ ਅਸੀਂ 16 ਕਿਲੋ 15 16 ਨਾਰਮਲ ਸੇਵਾ ਤੇ ਚੋਈ ਗਏ ਆ। ਸੇਵਾ ਉਹਨਾਂ ਦੀ ਵਾਕਈ ਨਾਰਮਲ ਸੀ ਬਾਈ, ਵੈੜ ਹੀ ਦੱਸਦੀ ਆ।
ਸਮਾਂ
ਸਮਾਂ ਲੈ ਜੂਗੀ ਬਾਈ 5 ਲੈ ਜੇ 6 ਦਿਨ ਲੈ ਜੇ।
ਪਹਿਲਾਂ ਫਿਰ ਨਾਰਮਲ ਭਾਅ ਹੀ ਦੱਸ ਇਹਦਾ।
ਇਹਦੀ ਹਾਂ ਨਾ ਜਮਾ 100 ਰੁਪਿਆ ਛੋੜ ਕਰਨੀ 47 ਨੂੰ।
ਚੱਕੋ ਜੀ 47,000 ਚੋਂ ਛੋੜ ਕਰ ਦੂੰ। ਬਾਈ ਕਹਿੰਦਾ ਕੱਦ 'ਚ ਵੈੜ ਪੂਰੀ ਆ। ਬਾਈ ਕਹਿੰਦਾ ਜਿਹੜੇ ਘਰੋਂ ਲਈ ਆ ਸੇਵਾ ਸੂਵਾ ਐਸੀ ਵੈਸੀ ਸੀ, ਗੋਡੇ ਗੋਡੇ ਟੋਏ ਸੀ, ਗਾਰਾ ਗੱਪਾ ਤੁਹਾਨੂੰ ਪਤਾ ਹੀ ਆ ਸਿਆਲਾਂ ਦੇ ਦਿਨ।
ਤੇ ਚਲੋ ਤੁਹਾਨੂੰ ਵੀ ਪਤਾ, ਆਮ ਸਿਆਣੇ ਕਹਿੰਦੇ ਹੁੰਦੇ ਕੋਈ ਸੂਈ ਜੋਗਾ ਕੋਈ ਸਲਾਈ ਜੋਗਾ। ਹੁਣ ਕਈਆਂ ਤੋਂ ਨਹੀਂ ਸੇਵਾ ਹੁੰਦੀ, ਚਾਰ ਛਿੱਲੜ ਘੱਟ ਹੁੰਦੇ ਆ, ਨਹੀਂ ਜ਼ਰੂਰੀ ਨਹੀਂ ਸਾਰਿਆਂ ਦੇ ਪਸ਼ੂ ਰਾਜੀ ਹੁੰਦੇ ਆ, ਕਈਆਂ ਤੋਂ ਨਹੀਂ ਹੁੰਦੀ, ਦਾਣਾ ਦੱਪਾ ਨਹੀਂ ਪੈਂਦਾ।
ਠੰਡੀ ਸੀਲ ਬਹੁਤ ਆ ਬਾਈ।
ਤੇ ਉਹ ਜੇ ਅਗਲੇ ਨੇ ਚਾਰ ਪੈਸੇ ਵੀ ਫਿਰ ਘੱਟ ਵੱਟੇ ਆ, ਜਿਹਦੀ ਵਹਿੜ ਜਾਂ ਮੱਝ ਰਾਜੀ ਹੁੰਦੀ ਆ ਤੇ ਉਹ ਜੇ ਪੈਸੇ ਵੀ ਵੱਧ ਵੱਟ ਜਾਂਦਾ ਅਗਲਾ। ਲੇਵਾ ਰਬੜ ਵਾਂਗੂ ਵੱਧਦਾ। 15-16 ਕਿਲੋ ਦੁੱਧ ਬਾਈ ਦੱਸਦਾ ਦਿੱਤਾ ਇਹਨੇ, 15-16 ਮੰਨ ਕੇ ਸੌਦਾ ਕਰ ਲਓ 47,000 ਦੀ। ਯਾਰ ਵਹਿੜ ਤਾਂ ਚੰਗੀ ਆ, ਵਹਿੜ ਤਾਂ ਮਾੜੀ ਨਹੀਂ। 45-47 ਹਜ਼ਾਰ ਵਾਲਾ ਫਿਰ ਭਾਅ ਵੀ ਕਿਹੜਾ। ਬਾਕੀ ਦੁੱਧ ਮੱਝਾਂ ਵਰਗਾ, ਹੁਣ ਫੰਡਰ ਮੱਝ ਨਹੀਂ ਦਿੰਦਾ ਕੋਈ 45-47 ਹਜ਼ਾਰ ਦੀ, ਲੰਡੀ ਵੀ ਨਹੀਂ ਦਿੰਦਾ, ਪੂਛ ਵਾਲੀ ਤਾਂ ਛੱਡੋ, ਦੁੱਧ ਤਾਂ ਉਹਨੇ ਕਾਹਦਾ ਦੇਣਾ, ਫੰਡਰ ਮੱਝ ਹੀ ਹੋਈ ਜਿਹੜੀ, ਤੇ ਇਹਨੇ ਤਾਂ ਫੇਰ ਦੁੱਧ 15-16 ਕਿਲੋ ਦੇਣਾ, ਕੱਦ ਕਾਠ ਪੂਰਾ ਹੀ ਆ।
ਵੱਛੀਆਂ ਵਿਕੀ ਜਾਂਦੀਆਂ ਬਾਈ 35-40 ਹਜ਼ਾਰ ਦੀਆਂ ਉਸ ਤਰ੍ਹਾਂ।
ਹਾਂ ਸਹੀ ਗੱਲ ਆ, ਜਿਹਨੇ ਹਜੇ ਟੀਕਾ ਲੱਗਣਾ ਕਿਤੇ ਗੱਭਣ ਹੋਣਾ ਜਾ ਕੇ, ਤੇ ਮੁੱਲ ਕਿਹੜਾ 47,000।
ਹਾਂ
ਐਰਕੀ ਦਾ ਸੂਆ ਦੁੱਧ ਪੀ ਲਿਓ, ਆਉਂਦੇ ਸੂਏ ਨੂੰ 2 ਮਹੀਨੇ ਪਹਿਲਾਂ ਡਰਾਈ ਕਰ ਦਿਓ ਤੇ 2-3 ਗੱਟੇ ਫੀਡ ਦੇ ਪਾ ਦਿਓ, ਤੇ ਜਦੋਂ ਵੱਛੀ ਰਾਜੀ ਹੋਈ ਨਾਲੇ ਤਾਂ ਸੂਆ ਲਕੋ ਜਾਂਦੀ ਆ, ਤੇ ਜਿੰਨੇ ਦੀ ਲਈ ਆ ਇਦੂ 5-7 ਹਜ਼ਾਰ ਵੱਧ ਵਿਕ ਜਾਣੀ ਆ।
ਬਾਈ, ਹੋਣੀ ਕੋਈ 10-15 ਦਿਨ ਸੂਈ ਤੋਂ ਬਾਅਦ ਲੇਟੀ ਪਾਉਣ ਵਾਲਾ ਚੰਗਾ ਬੰਦਾ ਆ ਗਿਆ ਨਾ ਤੇ ਵੈੜ ਦੇ ਹੋਣੀ ਚੰਮ ਚੜ ਜਾਣਾ।
ਹਾਂ ਇਹ ਤਾਂ ਗੱਲ ਹੈਗੀ ਆ, ਜਦੋਂ ਪਾਊਗਾ ਤੇ ਆਪੇ ਪਸ਼ੂ ਨੇ ਤਾਂ ਰਾਜੀ ਹੋ ਜਾਣਾ।
ਹਾਂ ਹਾਂਜੀ ਹਾਂਜੀ ਬਾਈ।
ਸਿਆਣੇ ਕਹਿੰਦੇ ਸੁੱਕੇ ਲੱਕੜ ਤੇ, ਸੁੱਕੀ ਲੱਕੜ ਤੇ ਘਿਓ ਪਾਉਣ ਲੱਗ ਜਾਓ, ਉਹ ਹਰਾ ਹੋ ਜਾਂਦਾ, ਇਹਦਾ ਫੇਰ ਪਸ਼ੂ ਆ। ਇਹ ਤੇ ਆ ਜਾ।
ਇਹ ਰੀਨਲ ਦੂਜੇ ਸੂਏ ਆ ਬਾਈ, ਦਿਨ ਲੈਂਦੀ ਆ 6 ਤੋਂ 7 ਹਿੰਮਤ ਬਾਈ। ਜਿਹਤੋਂ ਲਈ ਆ ਉਹ ਕਹਿੰਦੇ ਵੀ 16 ਕਿਲੋ ਦੁੱਧ ਦੀ ਸਾਡੀ ਗਾਰੰਟੀ ਆ, ਪਰ ਆਪਣੀ ਆਦਤ ਆਪਾਂ ਦੁੱਧ ਦੀ ਗਾਰੰਟੀ ਨਹੀਂ ਦਿੰਦੇ।
ਹੂੰ
ਕੱਚੀ ਕੱਚੀ ਆਹ ਹਫ਼ਤੇ ਦੀ ਵੈੜ ਬਾਈ, ਤੇ ਗੋਲ ਮਟੋਲ ਪਈ ਆ ਸਾਰੇ ਪਾਸੋਂ, ਕੱਦ ਹੱਥ ਦਰਮਿਆਨਾ।
ਕਿੰਨੇ ਦੀ?
ਇਹਦੀ ਹਾਂ ਨਾ 49,000 ਦੀ ਬਾਈ।
ਲਓ ਜੀ 49,000 ਦੀ। ਜੇ ਕਿਸੇ ਨੂੰ ਹੈਗਾ ਅਸੀਂ ਤਾਂ ਰਾਜੀ ਵੱਛੀ ਲੈਣੀ ਆ ਤੇ ਅਗਲਾ ਫਿਰ ਆਹ ਲੈ ਲੇ 49,000 ਦੀ। ਆੜਤੀਆਂ ਦੇ ਸਰਾਣੇ ਵਰਗੀ, ਚਾਰ ਚਫੇਰੋਂ ਇੱਕੋ ਜੀ ਪਈ ਆ, ਜਰਸੀ ਬਰੀਡ ਆ, ਮੋਟਾ ਮੋਟਾ ਮੱਝ ਵਾਲਾ ਥਾਣ ਆ, ਵਲ ਢਿੱਲਾਂ ਬਹੁਤ ਪਈਆਂ, ਕੱਚੀ ਕੱਚੀ ਆ। 49,000 ਦੀ ਬਾਈ ਕਹਿੰਦਾ ਅੱਜ ਦੇ ਦੂੰ। 16 ਕਿਲੋ ਦੁੱਧ ਪਹਿਲਾਂ ਨੇ ਦਿੱਤਾ, 16 ਮੰਨ ਕੇ ਸੌਦਾ, 16 ਕਿਲੋ ਦੁੱਧ ਬਹੁਤ ਹੁੰਦਾ, 7 ਕਿਲੋ 8 ਕਿਲੋ ਤੜਕੇ, 8 ਕਿਲੋ ਹੀ ਆਥਣੇ, ਬਹੁਤ ਹੁੰਦਾ ਦੁੱਧ ਤਾਂ ਯਾਰ। ਬਾਹਲਾ ਨਹੀਂ ਮੈਂ ਕਹਿੰਦਾ ਬਾਈ 16 ਕਹਿੰਦਾ, ਦੁੱਧ ਤਾਂ ਯਾਰ 12 ਕਿਲੋ ਦੇ ਦੇਣਾ। 12 ਕਿਲੋ ਦੁੱਧ ਵਾਲੀ 49,000 ਦੀ ਜਰਸੀ ਨਹੀਂ ਮਿਲਣੀ। ਮੱਝਾਂ ਵਰਗਾ ਦੁੱਧ ਹੋਣਾ, 6 ਫੈਟ ਇਹਨਾਂ ਦੀ ਆ ਜਾਂਦੀ ਹੈ, ਤੇ 12 ਕਿਲੋ ਮੰਨ ਕੇ ਭਾਵੇਂ ਸੌਦਾ ਕਰ ਲਿਓ, ਤੇ ਜੇ 16 ਕਿਲੋ ਹੀ ਦੇ ਜੇ ਤਾਂ ਚਲੋ ਵਧੀਆ ਗੱਲ ਆ, ਫੇਰ ਹੋਰ ਤਾਂ ਕੀ ਚਾਹੀਦਾ। ਪਰ ਆਪਾਂ ਕਹਿੰਦੇ ਭਾਵੇਂ ਘੱਟ ਮੰਨ ਲਓ, ਇਹ ਤਾਂ ਮੈਂ ਆਪਦੇ ਕੋਲੋਂ ਕਹਿ ਤਾ, ਬਾਈ ਨੇ ਤਾਂ 16 ਹੀ ਕਿਹਾ, ਪਰ ਮੈਂ ਕਹਿੰਦਾ 12 ਕਿਲੋ ਮੰਨ ਕੇ ਸੌਦਾ ਕਰ ਲਿਓ ਤੇ 49,000 ਦੇ ਹਿਸਾਬ ਨਾਲ ਫੇਰ ਵੀ ਜਾਇਜ਼ ਹੈ, ਕਿਉਂਕਿ ਦੂਜਾ ਸੂਆ ਵਧੀਆ 5-7 ਸੂਏ ਦੁੱਧ ਪਿਆ ਜੂ, ਗੋਲ ਵਟੋਲ ਫੁੱਲ ਹੈ, ਤੇ 12 ਕਿਲੋ ਦੁੱਧ ਵਾਲੀ ਮੱਝ ਤੇ 49-50 ਹਜ਼ਾਰ ਦੀ ਕਿਸੇ ਨੇ ਦੇਣੀ ਨਹੀਂ, ਤੇ ਮੱਝ ਵਰਗਾ ਦੁੱਧ ਆਉਣਾ ਤੇ ਦੇ ਦੇਣੀ 49,000 ਦੀ। ਤੇ ਜੇ ਕਿਤੇ 16 ਕਿਲੋ ਹੀ ਦੇ ਜੇ ਫਿਰ ਤਾਂ ਗੱਲਾਂ ਕਹਿਣੀਆਂ ਕੀ ਆ, ਫਿਰ ਤਾਂ ਨਜ਼ਾਰਾ ਦੇ ਦੂ, ਨਾਲੇ ਘਰੇ ਦੁੱਧ ਪੀਣ ਨੂੰ ਖੁੱਲ੍ਹਾ ਰਹੂ, ਨਾਲੇ ਡੈਰੀ 'ਚ ਦਸੀ ਪੰਦਰੀ ਚੰਗੀ ਆ ਜਾ ਕਰੂ, ਡੈਰੀ 'ਚੋਂ ਆਪਦੇ ਪੈਸੇ ਪੂਰੇ ਕਰ ਜੂ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।